ਹੈਲੋ, ਹਾਂਜੀ, ਗੁੱਡ ਮੋਰਨਿੰਗ, ਹੈਪੀ ਦੀਵਾਲੀ ਸਾਰੇ ਦੋਸਤ ਮਿੱਤਰ ਪਿਆਰਿਆਂ ਨੂੰ। ਅੱਜ ਦਾ ਦਿਨ ਹੈ ਦੀਵਾਲੀ ਦਾ ਜੀ, ਤੇ ਆਪਾਂ ਪਹੁੰਚ ਗਏ ਆਪਣੇ ਸਟੈਂਡ। ਸਟੈਂਡ ਯਾਰ ਮਿੱਤਰਾਂ ਨੂੰ ਵਧਾਈ ਦੇਣ ਆਏ ਆਪਾਂ। ਹੈਪੀ ਦੀਵਾਲੀ। ਹੋਰ ਠੀਕ ਠਾਕ ਆ? ਤੇ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਆਪਾਂ ਆਪਣੇ ਸਟੈਂਡ 'ਚ ਆ ਗਏ ਜੀ, ਆਪਣਾ ਸਿੰਘ ਟੈਕਸੀ ਸਟੈਂਡ ਆ। ਆਪਣੇ ਮਿੱਤਰ ਪਿਆਰਿਆਂ ਨੂੰ ਵਧਾਈਆਂ ਦੇਣ ਆਏ ਆ ਜੀ। ਹੋਰ ਜੀ ਸਾਹਿਬ?
ਸਤਿ ਸ੍ਰੀ ਅਕਾਲ ਜਨਾਬ।
ਹੈਪੀ ਦੀਵਾਲੀ ਜੀ।
ਵਧਾਈਆਂ ਦੀਵਾਲੀ ਭਰਾ।
ਹਾਂਜੀ ਜੀ, ਹੈਪੀ ਦੀਵਾਲੀ। ਹਾਂਜੀ ਉਸਤਾਦ ਜੀ, ਹੈਪੀ ਦੀਵਾਲੀ।
ਹੈਪੀ ਦੀਵਾਲੀ, ਹੈਪੀ ਦੀਵਾਲੀ, ਹੈਪੀ ਦੀਵਾਲੀ।
ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆਪਾਂ ਮਾਰਕੀਟ ਆਏ ਸੀਗੇ ਆਪਣਾ ਸਮਾਨ ਲੈਣ, ਥੋੜ੍ਹੀ ਬਹੁਤੀ ਆਈਟਮ ਘੱਟ ਸੀਗੀ। ਹਾਂਜੀ, ਕਿਆ ਚੀਜ਼ ਹੈ? ਹਾਂਜੀ, ਆਪਣੀ ਖੁਰਜੀ ਪਟ ਗਈ ਸੀਗੀ ਪੁਰਾਣੀ। ਪਹਿਲਾਂ ਵਾਲੀ ਸਾਰੀ ਪਟ ਗਈ, ਉਹ ਤਾਂ ਆਪਾਂ ਦੁਕਾਨ ਤੇ ਗੇਰ ਆਏ ਤੇ ਆਏ ਸੀਗੇ ਉਹਦੇ ਅੰਕਲ ਜੀ ਕੋਲ ਖੁਰਜੀ ਲੈਣ। ਇਹ ਹੈਗੀ ਗਣੇਸ਼ ਮਾਰਕੀਟ ਦੇ ਨਾਲ ਹੀ ਗਲੀ ਵਾਲੀ ਆ, ਜਿਹਦੇ ਤੇਲ ਵਾਲੇ ਬੈਠੇ ਨੇ। ਜਿਹਨੂੰ ਜਿਹਦੇ ਦੁਕਾਨਦਾਰ ਭਰਾ ਨੂੰ ਖੁਰਜੀ ਦੀ ਜ਼ਰੂਰਤ ਹੁੰਦੀ ਹੈ, ਇੱਥੋਂ ਮਿਲ ਜਾਂਦੀ ਹੈ, ਗਣੇਸ਼ ਮਾਰਕੀਟ ਉਤਰਦੇ ਹੀ ਹੋਏ। ਆਪਾਂ ਵੀ ਲੈ ਲਈ ਆਪਣੀ, ਪਹਿਲਾਂ ਵਾਲੀ ਫਟ ਗਈ ਸੀ ਖੁਰਜੀ ਸਾਰੀ। ਸੇਠ ਜੀ, ਹੈਪੀ ਦੀਵਾਲੀ ਵੀ ਨਾਲੇ।
ਹੈਪੀ ਦੀਵਾਲੀ ਸਰ। ਇਹ ਕਿੰਨੀ ਹੈ ਪਿਸਤੌਲ?
ਇਹ ਬੱਚਿਆਂ ਦੀ ਡਿਮਾਂਡ ਸੀਗੀ, ਇਸ ਵਾਰੀ ਆਪਾਂ ਲੈ ਗਏ ਨਹੀਂਗੇ ਤੇ ਅੱਜ ਲਈ ਆ ਦੀਵਾਲੀ ਦੇ ਦਿਨ। ਆਪਣੇ ਬੱਚੇ ਜ਼ਿਆਦਾ ਮੰਗ ਰਹੇ ਸੀਗੇ। ਲੋ ਜੀ, ਆਪਣੀ ਬੰਬੂ ਕਾਰਟ ਆਪਾਂ ਕਰ ਲਈ ਤਿਆਰ। ਸ਼ਹਿਰ ਤੋਂ ਲੈ ਲਿਆ ਸਮਾਨ ਜਿਹੜਾ ਲੈਣਾ ਸੀਗਾ। ਹੁਣ ਇਹ ਆਪਣੀ ਦੂਜੀ ਵਾਲੀ ਗੱਡੀ ਬਣ ਗਈ, ਉਡਨ ਖਟੋਲਾ ਬਣ ਗਿਆ। ਵਾਹ, ਵਧਾਈਆਂ ਮੋਟਰਸਾਈਕਲ ਤੈਨੂੰ। ਹੈਂ? ਸੁੱਖਾ ਵੀ ਸੇਵਾ ਕਰ ਰਿਹਾ ਜੀ ਪੂਰੀ, ਪਾਣੀ ਛਿੜਕ ਰਿਹਾ, ਠੰਡਾ ਕਰ ਰਿਹਾ ਮਾਹੌਲ ਨੂੰ। ਮਾਹੌਲ ਮਿੱਟ ਉੱਡ ਰਿਹਾ ਸਾਰਾ, ਬੰਬਾ ਗਿਰ ਰਿਹਾ ਜੀ, ਠੰਡਾ ਕਰ ਰਿਹਾ ਮਾਹੌਲ। ਅੱਜ ਆਪਾਂ ਲੇਟ ਹੋ ਗਏ। ਹਾਂਜੀ ਦੋਸਤੋ, ਦੁਪਹਿਰ ਦੇ ਵੱਜ ਗਏ 12:30। ਆਪਾਂ ਮਾਰਨਿੰਗ ਸ਼ਹਿਰ ਚਲੇ ਗਏ ਸੀਗੇ। ਸ਼ਹਿਰ ਤੋਂ ਜਿਹੜਾ ਸਮਾਨ ਲੈ ਕੇ ਆਉਣਾ ਸੀਗਾ, ਮਾੜਾ ਮੋਟਾ ਲੈ ਕੇ ਆਏ ਆ। ਇੱਕ ਦੋ ਵੈਰਾਈਟੀ ਹੋਰ ਘੱਟ ਰਹੀ ਆ, ਦੇਖਦੇ ਹਾਂ, ਲੈ ਕੇ ਆਉਂਦੇ ਹਾਂ। ਤੇ ਅਜੇ ਤਾਂ ਮਾਹੌਲ ਠੰਡਾ ਹੀ ਆ, ਤੁਹਾਨੂੰ ਪਤਾ ਮਾਹੌਲ ਤਾਂ ਸ਼ਾਮੀ ਦੁਪਹਿਰ ਬਾਅਦ ਹੀ ਮਾਹੌਲ ਦੇਖਦੇ ਹਾਂ ਕਿੱਦਾਂ ਗਰਮ ਹੁੰਦਾ, ਕਿੱਦਾਂ ਨਹੀਂ। ਤੇ ਆਪਾਂ ਨਾ ਅੱਜ ਦੇਖਦੇ ਹਾਂ ਜਿਹੜੇ ਆਪਣੇ ਦੁਕਾਨਦਾਰ ਨਾਲ ਨਾਲ ਨੇ, ਸਾਰਿਆਂ ਕੋਲ ਜਾ ਕੇ ਆਵਾਂਗੇ, ਉਹਨਾਂ ਨੂੰ ਪੁੱਛਾਂਗੇ ਮਾਹੌਲ ਅੱਜ ਕਿੱਦਾਂ ਅੱਜ ਦਾ।
ਤੇ ਸਾਡੇ ਪੜੋਸੀ ਹਲਵਾਈ ਸਿੰਘ ਕਸ਼ਮੀਰੀ ਲਾਲ, ਇਹਨਾਂ ਨੇ ਆਪਣਾ ਕਾਊਂਟਰ ਚੇਂਜ ਕਰਤਾ ਜੀ। ਕੱਲ੍ਹ ਇਹਨਾਂ ਦਾ ਕੰਮ ਲੱਗ ਗਿਆ ਸੀਗਾ ਨੇੜੇ, ਅੱਜ ਇਹਨਾਂ ਨੇ ਕਾਊਂਟਰ ਪਹਿਲਾਂ ਦੀ ਤਰ੍ਹਾਂ ਨਾਰਮਲ ਕਰ ਲਿਆ ਆਪਣਾ। ਹਾਂ ਵੀ ਕਾਕਾ ਮੰਡੋਲੀ, ਕਾਊਂਟਰ ਚੇਂਜ ਕਰਤਾ ਜੀ ਕਿਆ? ਹਾਂ ਵੀ ਕਰਦੇ ਆ।
ਕਿੰਨੇ ਹੋ ਗਏ ਬਾਈ? ਦੋ ਲੱਡੂ।
ਇਹ ਹੈ ਬਹਾਦਰਗੜ੍ਹ ਦੀ ਮਾਰਕੀਟ ਦਾ ਹਾਲ। ਇੱਥੇ ਵੀ ਪੂਰਾ ਰਸ਼ ਆ ਤੇ ਜਾਮ ਆ। ਇੱਥੇ ਲੈਣਾ ਸੀਗਾ ਆਪਾਂ, ਥੋੜ੍ਹੀ ਆਈਟਮ ਘੱਟ ਗਈ ਸੀ, ਉਰੇ ਵੀ ਆ ਗਏ ਸੀਗੇ ਆਪਣੇ ਦੁਕਾਨਦਾਰ ਸਾਥੀ ਨੇ ਉਰੇ। ਉਹ ਖੜੇ ਸਾਹਮਣੇ। ਹਾਂਜੀ, ਅੱਜ ਦੀ ਅਪਡੇਟ ਵੀ ਇਹੀ ਹੈ। ਅੱਜ 4 ਵਜੇ ਦਾ ਟਾਈਮ ਹੋ ਗਿਆ, ਮਤਲਬ ਕਸਟਮਰ ਅਜੇ ਥੋੜ੍ਹਾ ਥੋੜ੍ਹਾ ਆਉਣ ਲੱਗਿਆ ਜੀ, ਅਜੇ ਪ੍ਰੋਪਰ ਨਹੀਂ ਕੰਮ ਸ਼ੁਰੂ ਹੋਇਆ। ਵੇਟ ਕਰ ਰਹੇ ਹਾਂ ਕਸਟਮਰ ਦੀ। ਬੰਬ ਪਟਾਕੇ ਵਾਲੇ ਬੈਠੇ ਨੇ ਵਿਹਲੇ, ਆਪਾਂ ਵੀ ਵਿਹਲੇ ਆਂ ਜੀ ਉਹਨਾਂ ਵਾਂਗੂ ਹੀ। ਥੋੜ੍ਹੇ ਥੋੜ੍ਹੇ ਗਾਹਕ ਆ ਰਿਹਾ ਟਾਵਾਂ ਟਾਵਾਂ। ਇਹ ਜਲੇਬੀਆਂ ਵਾਲਾ ਭਾਈ ਹੈ ਨਹੀਂ ਯਾਰ ਉਰੇ। ਜਿਹੜਾ ਉਹ ਜਲੇਬੀਆਂ ਦਾ ਖਿਲਾ ਦੇ ਯਾਰ। ਆਪਣਾ ਹੋ ਗਿਆ ਗਲਾ ਖਰਾਬ ਆ, ਖਾ ਖਾ ਕੇ ਮਿੱਠਾ ਸਵੇਰ ਗਿਆ। ਜਲੇਬੀ ਵਾਲਾ ਕਾਊਂਟਰ ਖਾਲੀ ਪਿਆ, ਜਲੇਬੀ ਮਾ ਕੋਈ ਹੈ ਨਹੀਂ। ਕੋਈ ਨਹਾ ਕੇ ਆਇਆ ਓਏ? ਹੈਂ? ਨਾ ਲੱਗਦਾ ਰਹਿ ਨਹੀਂ। ਹਾਂ।
ਪਾਣੀ ਲਾਇਆ ਸੀ।
ਕੱਪੜੇ ਜ਼ਿਆਦਾ ਸੋਹਣੇ ਲੱਗ ਰਹੇ ਆ।
ਕੱਪੜੇ ਬਦਲੇ ਵੀ ਆ ਕੱਲੇ ਬਸ।
ਹੈ ਓਏ? ਨਹਾ ਕੇ ਆਇਆ? ਨਾ। 5:30 ਵਜੇ ਦਾ ਦ੍ਰਿਸ਼।
ਕੈਮਰੇ ਮਾ ਦੇਖੀ ਮਾਰਕੀਟ।
ਇਹ ਤਾਂ ਹੁਣ ਕਮਾਲ ਦੀ ਗੱਲ ਆ, ਮੇਰਾ ਤਜਰਬਾ ਆਇਓ 5 ਤੋਂ 7-8 ਸਾਲ ਦਾ ਦੁਕਾਨ ਦਾ, ਮਾਰਕੀਟ ਦਾ। ਇਹ ਟਾਈਮ ਤਾਂ ਮਾਰਕੀਟ ਫੁੱਲ ਹੁੰਦੀ ਆ, ਸਾਰੇ ਦੁਕਾਨਦਾਰ ਵਿਹਲੇ ਬੈਠੇ ਆ। ਹਾਂ ਜੀ, ਠੀਕ ਹੈ, ਠੀਕ ਹੈ। ਨਹੀਂ, ਇਹਨਾਂ ਬੰਦੇ ਕੀ ਵੀ ਦੁਕਾਨ ਆ, ਇਹ ਵਿਹਲੇ ਬੈਠ ਨਹੀਂ ਸਕਦੇ। ਮੈਂ ਬਿਲਕੁਲ, ਇਹ ਤਾਂ ਆਪਣੇ ਜੋਗੇ ਲੈ ਕੇ ਜਾ ਰਹੇ, ਕਿਆ ਕਰੇਂਗੇ, ਆਪਣੇ ਜੋਗੇ ਲੈ ਜਾਏਗਾ ਤੇ ਕਿਆ।
ਉਹ ਠੀਕ ਹੈ ਜੀ।
ਹਾਂ, ਵਧੀਆ, ਵਧੀਆ।
ਕਿਵੇਂ ਚੱਲਦਾ ਤੁਹਾਡਾ?
ਬਿਲਕੁਲ ਮਾਰਕੀਟ ਖਾਲੀ ਪਈ ਆ। ਹਾਂ, ਹਾਂ ਵੀ, ਕੀ ਹਾਲ ਹੈ? ਚਿੱਟੇ ਕੁੜਤੇ ਵਾਲੇ।
ਹੋਰ ਠੀਕ ਠਾਕ ਹੋ?
ਅੱਜ ਕਿੱਥੇ ਜਾ ਰਹੇ?
ਜਾ ਰਹੇ, ਮਾੜੇ ਆ ਰਹੇ, ਮਠਿਆਈ ਲੈ ਕੇ। ਮਠਿਆਈ
ਹੁਣ ਕਿਹੜਾ ਟਾਈਮ ਆ ਭੈਣ ਮਠਿਆਈ ਵਾਲਾ?
ਆ ਰਹੇ, ਬੰਬ ਵੀ ਲੈ ਜਾਣੇ ਤੁਹਾਡੇ ਵਾਲੇ।
ਆਇਆ, ਆਇਆ। ਹੈਰਾਨੀ ਵਾਲੀ ਗੱਲ ਆ, ਬਹੁਤ ਜ਼ਿਆਦਾ ਹੈਰਾਨੀ ਵਾਲੀ ਗੱਲ ਆ, ਹੈਰਾਨੀ ਵਾਲੀ।
ਕਹਿੰਦੇ ਬੰਦੀ ਛੋੜ ਬੈਠੇ ਆ।
ਬੰਦੀ ਛੋੜ। ਇਹ ਸਾਡੇ ਬੈਠੇ ਬਜ਼ੁਰਗ ਗੁਰਬਖਸ਼ ਤਾਇਆ ਜੀ, ਇੱਧਰ ਪੰਡਿਤ ਜੀ ਬੈਠੇ ਆ, ਗਾਂਧੀ ਦੇ ਡੈਡੀ।
ਇਹ ਦੇਖੋ ਜੀ, ਇਹ ਪੜੋਸੀ ਆ ਆਪਣਾ, ਚੱਲ ਆਪਣਾ ਭਾਈ ਵੀ ਆ। ਉਰੇ ਰੈਗੂਲਰ ਇਹ ਵੀ ਚੌਂਕ ਚ ਲਾਂਦਾ ਹਰੇਕ ਸਾਲ, ਆਪਾਂ ਵੀ ਲਾਂਦੇ ਆ। ਕਿਆ ਹਾਲ ਆ ਦੀਵਾਲੀ ਕਾ ਬਾਈ?
ਠੀਕ ਹੈ ਭਾਈ, ਠੀਕ ਹੈ, ਵਧੀਆ।
ਬਸ ਠੀਕ ਹੀ ਹੈ, ਮਤਲਬ ਕਹਿਣ ਦਾ ਹੁਣ ਹੌਸਲਾ ਹੈ ਆਪਣੇ ਆਪ ਨੂੰ।
ਰਸ਼ ਨਹੀਂ ਹੈ ਪੂਰਾ।
ਬਿਲਕੁਲ ਨਹੀਂ ਹੈਗਾ। ਨਹੀਂ ਤਾਂ ਇਸ ਟਾਈਮ ਦਾ ਪੂਰਾ ਇਸ ਟਾਈਮ ਦਾ ਫੁੱਲ ਹੁਆ ਯਾਰ।
ਮਾਰਕੀਟ ਖਾਲੀ ਹੈ।
ਸਰ ਕੋਲ ਆਪਾਂ ਚੱਲਦੇ ਆ ਹੋਰ, ਉਹਨਾਂ ਤੋਂ ਵੀ ਦੇਖ ਕੇ ਆਉਂਦੇ ਆ ਕਿਆ ਕਹਿੰਦੇ ਆ। ਇਹ ਆਪਣੇ ਪੜੋਸੀ ਆ, ਤਾਂ ਨਵੇਂ ਆ, ਚੱਲ ਇਹਨਾਂ ਦਾ ਹੁਣ ਇਹਨਾਂ ਨੇ ਅਨੁਮਾਨ ਘੱਟ ਆ। ਇਹ ਵੀ ਆਪਣੇ ਭਰਾ ਦੁਕਾਨਦਾਰ ਨੇ। ਕਿਆ ਹਾਲ ਆ ਦੀਵਾਲੀ ਦਾ?
ਵਧੀਆ ਵਧੀਆ।
ਉਹ ਤਾਂ ਵਧੀਆ, ਬੰਬ ਪਟਾਕਿਆ ਕਿਆ ਸਿਸਟਮ ਆ?
ਬਸ ਹੁਣ ਅੱਜ ਠੰਡਾ ਹੈ।
ਠੰਡਾ ਬਹੁਤ ਹੈ, ਮਾਰਕੀਟ ਖਾਲੀ ਪਈ ਹੈ ਸਾਰੀ। ਹਾਂ, ਵਿਹਲੇ ਖੜੇ ਦੇਖੇ, ਵਿਹਲੇ ਖੜੇ ਆ। ਸ਼ਾਮ ਦੇ 6 ਵਜੇ ਨਾਲ ਆ, ਵਿਹਲੇ ਖੜੇ ਆ। ਇਹ ਸਾਡੇ ਮੋਟੇ ਦੁਕਾਨਦਾਰ ਆ, ਬਣੀ ਜਿੰਦਲ। ਇਹ ਵੀ ਵੈਸੇ ਠੰਡੇ ਬੈਠੇ ਆ ਮਾਰੇ ਵਾਂਗੂ, ਪਰ ਇਹ ਤਾਂ ਮੋਟੇ ਦੁਕਾਨਦਾਰ ਆ, ਇਹਨਾਂ ਦਾ ਪਹਿਲਾਂ ਜ਼ਿਆਦਾ ਵੇਚਦੇ ਹੋਣਾ। ਪਰ ਇਸ ਟਾਈਮ ਹੈ ਵਿਹਲੇ ਦਿਖ ਰਹੇ ਆ ਸਾਰੇ ਕਾਊਂਟਰ। ਮੈਂ ਬਾਜ਼ਾਰ ਤਾਂ ਖਾਲੀ ਪਿਆ। ਇਹ ਮੋਟੇ ਦੁਕਾਨਦਾਰ ਆਪਣੇ ਬਈ, ਇਹਨਾਂ ਦਾ ਆਪਣੀ ਕਮਾਈ ਕਰ ਲਈ, ਪਰ ਕਿਤਨਾ ਵੈਸੇ ਨਹੀਂ, ਵੈਸੇ ਕਿਤਨਾ ਲਗਾ ਹੈ ਤਾਂ ਇੰਨੀ ਕਿਤਨਾ ਲੱਗ ਰਹੀ ਹੈ ਮਾਰਕੀਟ?
लग रही है? ਮਾਰਕੀਟ ਮੰਦੀ ਹੈ।
ਬਹੁਤ ਜ਼ਿਆਦਾ। और ਵੀਰ ਜੀ, क्या हाल है? और ठीक ठाक हो? हाँ ਜੀ, ਵਧੀਆ ਵਧੀਆ। हाँ ਜੀ, क्या ਹਾਲ ਹੈ ਜੀ? ਹਾਂ, ਵਧੀਆ।
ਬਣਾ ਰਹੇ ਮੂਵੀ।
ਇਹ ਹੋਏਗਾ ਚੌਥਾ ਪੰਜਵਾਂ ਕਾਊਂਟਰ ਹੈ ਜੀ, ਦੇਖ ਲਓ। ਖਾਲੀ ਬੈਠਾ ਹੈ बेचारा, ਮੱਖੀਆਂ ਮਾਰ ਰਿਹਾ, ਮੋਬਾਈਲ ਪਰ ਲੱਗ ਰਿਹਾ। कितना मार्केट का क्या हाल है?
ਮਾਰਕੀਟ ਦਾ ਹਾਲ ਵਧੀਆ।
ਮਾਰੇ ਅੱਡੇ ਭਰੇ ਵੀ ਆ, ਦੇਖੋ ਜੀ ਸਾਰਿਆਂ ਕੇ। ਜਲਦੀ ਭੇਜੋ ਗਾਹਕ ਯਾਰ, ਕੋਈ ਐ ਨਾ ਕਰੋ, ਵਿਹਲੇ ਖੜੇ ਆ। ਇਧਰ ਨੀਮਾ ਚਾਚਾ ਆ ਗਿਆ।
ਨਹੀਂ।
ਹਾਂਜੀ।
ਤੇ ਮੈਂ ਤਾਂ ਅਨਾਉਂਸਮੈਂਟ ਕਰਾਉਣ ਲੱਗਾ ਤਾ।
ਹਾਂ।
ਵੀ ਗਰਾਊਂਡ ਦੇ ਵਿੱਚ ਕੋਈ ਬੰਬ ਰੱਖਣੇ ਵਾਲਾ ਬਿਨਾਂ ਕੋਈ ਰਹਿ ਤਾਂ ਨਹੀਂ ਗਿਆ।
ਉਹ ਯੋ ਵੀ ਪੰਗਾ ਪਿਆ ਵਾ, ਵੀ ਨਹੀਂ ਕਹਿ ਸਕਦੇ ਯਾਰ।
ਕੋਈ ਰਹਿ ਤਾਂ ਨਹੀਂ ਗਿਆ।
ਇੱਕ ਮਾਰਕੀਟ ਮਾ ਵੀ ਹਰੇਕ ਜਗ੍ਹਾ ਬੰਬ ਰੱਖਣ ਵਾਲੇ ਬਹੁਤ ਹੋ ਗਏ। ਚੱਲ ਹੈ ਤਾਂ ਆਪਣੇ ਭਾਈ ਆ, ਦੇਖੋ। ਠੀਕ ਹੈ ਜੀ, ਵਧੀਆ ਜੋ ਹੈਗਾ। ਇਹ ਨੇ ਜਿਹੜੀ ਆਪਣੇ ਪਿੰਡ ਦੀ ਐਂਟਰੀ ਤੇ ਦੁਕਾਨਾਂ ਨੇ ਬੰਬ ਪਟਾਕੇ ਦੀਆਂ। ਉਹਦੇ ਇਹ ਆ ਗਈ ਪਿੰਡ ਦੀ ਮੇਨ ਐਂਟਰੀ, ਪੀਰ ਬਾਬਾ ਜੀ ਦੀ ਦਰਗਾਹ। ਵਿਹਲੇ ਤਾਂ ਖੜੇ ਆ। ਚੱਲ ਜੀ। ਚੱਲਦੇ ਫਿਰਦੇ ਕੀ ਬਣਾ ਰਹੇ ਆਪਾਂ, ਹੋਰ ਗੱਲ ਕੀ ਕਰ ਰਹੇ ਆ?
ਜਿਹੜਾ ਇਹ ਵਿਊ ਦੇਖਿਆ ਨਾ ਤੁਸੀਂ, ਇਹ ਵਿਊ ਆਪਣੇ ਪਿੰਡ ਦੀ ਐਂਟਰੀ ਦਾ ਸੀਗਾ ਤੇ ਦੀਵਾਲੀ ਦੇ ਦਿਨ ਦਾ ਸ਼ਾਮ ਦਾ ਸੀਗਾ, 6 ਵਜੇ ਦਾ। 6 ਵਜੇ ਤਾਂ ਮੈਂ ਖੁਦ ਸੋਚ ਕੇ ਹੈਰਾਨ ਆ, ਮੈਂ ਦੁਕਾਨਦਾਰ ਹਾਂ, ਕਿ 5 ਵਜੇ ਤੋਂ ਬਾਅਦ ਤਾਂ ਸਾਡੇ ਕੋਲ ਟਾਈਮ ਨਹੀਂ ਹੁੰਦਾ। 9-10 ਵਜੇ ਤੱਕ ਵਧੀਆ ਰੌਣਕ ਹੁੰਦੀ ਹੈ। ਸ਼ਾਇਦ ਅਜੇ ਕੁਝ ਨਹੀਂ ਪਤਾ ਕਿ ਟਾਈਮ ਵਾਧੂ ਪਿਆ, ਪਰ ਵੈਸੇ ਘੁੰਮ ਕੇ ਆਇਆ, ਸਾਰੇ ਦੁਕਾਨਦਾਰ ਹੀ ਵਿਹਲੇ ਬੈਠੇ ਸੀਗੇ। ਰੱਬ ਜਾਣੇ ਹੁਣ ਦੋ ਦੀਵਾਲੀਆਂ ਦਾ ਚੱਕਰ ਆ, ਕੀ ਚੱਕਰ ਹੈ, ਫ੍ਰੀ ਸੀਗੇ। ਤੇ ਹੁਣ ਆਪਾਂ ਦੁਕਾਨ ਤੇ ਆ ਗਏ, ਹੁਣ ਕਰਦੇ ਹਾਂ ਰੌਣਕ ਮੇਲਾ ਤੇ। ਹਾਂਜੀ, ਆਪਣੇ ਦੀਪ ਭਰਾ ਆਪਣੀ ਮਾਰਕੀਟ ਦੇ ਸੀਨੀਅਰ ਨੇ ਜੀ, ਦੀਪ ਦਰਜੀ, ਦੀਪ ਟੇਲਰ, ਆਪਣੇ ਮਿੱਤਰ ਪਿਆਰੇ ਨੇ, ਇਹ ਵੀ ਬੰਬ ਪਟਾਕੇ ਲੈਣ ਆਏ ਆਪਣੇ ਕੋਲ। ਦੇਖੋ ਕਿਹੜੀ ਕਿਹੜੀ ਆਈਟਮ ਲੈਣੀ ਉਧਰ।
ਆਪਾਂ ਨੇ ਉਹ ਲੈਣੀ ਹੈ ਤੇ ਇੱਕ ਸਭ ਤੋਂ ਬੜਾ ਲੈਣਾ ਵੀਰੇ।
ਉਹ ਵੀ ਦੇ ਸਾਨੂੰ 7 25 ਸ਼ਾਟ ਵੀ ਦੇ ਦਿਆਂ, ਦੇਖੀਏ।
ਪੈਸੇ ਕੱਟ ਲਾ ਮੈਨੇਜਰ, ਵੀਡੀਓ ਬਣਾਈ ਦੀ ਆ।
ਸ਼ੁਗਲ ਮੇਲਾ ਨਾ ਕਰੋ, ਬੰਬ ਜਾਓ ਬੜੇ ਬੜੇ ਯਾਰ, ਵਿਹਲੇ ਬੈਠੇ ਹੋ।
सबसे बड़े बम लेने आए हैं सोनी ਵੀਰੇ पे।
ਤੂੰ ਵੀਰ ਨਾ ਯਾਰ ਬਾਈ, ਤੂੰ ਕਿਆ ਕਰ ਚਾਚਾ? ਵੀਰ ਕਹਿੰਦੇ ਫੀਲਿੰਗ ਨਹੀਂ ਆਉਂਦੀ ਹੈਗੀ।
हमने ये लिया है सबसे बड़ा।
ਇਹ ਚਾਪੜੀਆ ਸਾਹਿਬ ਖੜੇ ਨੇ।
ਬੰਬ ਲਾ ਕੇ। ਮੈਂ ਡਰਾ ਕਦਾ ਦੱਸ ਉਹਨਾਂ ਨੂੰ ਚੀਜ਼ ਦੂਆ।
ਇਹਨਾਂ ਬੰਦਿਆਂ ਨੇ ਵੀ ਲਏ ਆ 200 ਰੁਪਏ ਕੇ ਬੰਬ।
ਚਾਚੇ ਨੂੰ ਭੇਜ, ਚਾਚੇ ਨੂੰ।
ਹਰ ਕੰਨ ਜ਼ਿਆਦਾ ਖਾ ਲੇ। ਆ ਓਏ ਯਾਰ, ਪੈਸੇ ਪੂਸੇ ਵੱਟ ਗਏ ਨੇ ਹੁਣ, ਪੈਸੇ ਲਾ ਨਹੀਂ ਰਹੇ ਹੈਗੇ ਆਪਣੇ, ਵੱਟ ਲਏ। ਸ਼ਾਮ ਦੇ ਵਜੇ ਆ 6 ਜੀ, ਮਾਰਕੀਟ ਖਾਲੀ।
ਲੱਭੇ ਵੀ ਕੋਈ ਨਹੀਂ ਹੈ।
ਉਹ ਜਿਹੜਾ ਲੈ ਕੇ ਗਿਆ ਛੋਟੇ ਹੋਆ।
ਜਿਹੜਾ ਮੈਂ ਲੈ ਗਿਆ।
ਜਿਹੜਾ ਦੇ ਦੇਣਾ ਇਹ ਲੈ ਕੇ ਗਿਆ।
ਉਹ ਤਾਂ 9 ਵਜੇ ਚਲਾਣਾ ਆਪਾਂ ਨੇ।
ਅੱਜ ਦੀਵਾਲੀ ਦਾ ਦਿਨ ਸੀਗਾ ਤੇ ਦੀਵਾਲੀ ਦਾ ਤਕਰੀਬਨ ਹੁਣ 10 ਵੱਜ ਗਏ। ਠੀਕ ਹੈ ਜੀ, ਵਧੀਆ ਰਹੀ ਦੀਵਾਲੀ, ਰਲੀ ਮਿਲੀ ਰਹੀ ਤਕਰੀਬਨ ਇਸ ਵਾਰ। ਪਹਿਲਾਂ ਨਾਲੋਂ ਫਰਕ ਸੀਗਾ ਦੀਵਾਲੀ ਦਾ ਇਸ ਵਾਰ, ਕਿਉਂਕਿ ਗੱਲ ਐ ਨਾ, ਹੁਣ ਅੱਜ ਦੇ ਟਾਈਮ 'ਚ ਹਰੇਕ ਬੰਦਾ ਦੇਖੋ ਦੇਖੀ ਇੱਕ ਦੂਜੇ ਨੂੰ ਐਂ ਲੱਗਦਾ ਵੀ ਸ਼ਾਇਦ ਯਾਰ ਹਰੇਕ ਚੀਜ਼ ਕੋਈ ਦੂਜਾ ਕੰਮ ਕਰ ਰਿਹਾ, ਸ਼ਾਇਦ ਉਹ ਬੜਾ ਕੰਮ ਆ ਜਿਹੜਾ ਦੂਜਾ। ਦੂਜੇ ਦੇ ਕੰਮ ਨੂੰ ਹਰੇਕ ਮਹੱਤਵ ਦਿੰਦਾ, ਉਹਨੂੰ ਦੇਖਣ 'ਚ ਬੜਾ ਲੱਗਦਾ।
ਪਰ ਜਦ ਬੰਦਾ ਕਰਦਾ ਨਾ, ਜਦੋਂ ਕਿਸੇ ਕੰਮ 'ਚ ਉਹ ਆਪ ਪੈ ਕੇ ਫਿਰ ਕਰਦਾ, ਉਹਨੂੰ ਉਹ 'ਚ ਕਿੰਨੀ ਕੁ ਮਿਹਨਤ ਆ, ਹਰ ਕਿੰਨੀ ਕੁ ਕਮਾਈ ਆ, ਉਹ 'ਚ ਬਾਅਦ ਹੀ ਪਤਾ ਲੱਗਦਾ ਉਹਨੂੰ ਵੀ ਹਾਂ, ਇਹ 'ਚ ਕੀ ਕੁਛ। ਇਸ ਵਾਰ ਹੋਇਆ ਇੱਦਾਂ ਹੀ, ਨਵੇਂ ਬੰਦੇ ਨੇ ਲਈ ਸੀਗੀ, ਹੈ ਤਾਂ ਆਪਣੇ ਜਾਣਕਾਰ ਨੇ, ਚਲੋ ਬਾਹਰ ਦੇ ਨਹੀਂ ਹੁੰਦੇ, ਲੇਕਿਨ ਹਰੇਕ ਜਦੋਂ ਬੰਦਾ ਲਾਉਂਦਾ ਨਾ, ਕਰਦਾ, ਫਿਰ ਪਤਾ ਲੱਗਦਾ ਵੀ ਹਾਂ ਯਾਰ, ਇਹ 'ਚ ਕਿੰਨਾ ਕੁ ਪਾਉਣ ਨੂੰ ਆ, ਕਿੰਨਾ ਕੁ ਕੱਢਣ ਨੂੰ ਆ। ਇਹ ਨੋਰਮਲ ਦੁਕਾਨਦਾਰ ਵਾਸਤੇ ਗੱਲ ਆ। ਦੇਖੋ, ਬੜਿਆ ਬੰਦੇ ਤਾਂ ਦੇਖੋ, ਬੜਾ ਬੰਦੇ ਦਾ ਜਿਹੜਾ ਪੈਸੇ ਵਾਲਾ ਨਾ, ਉਹਨੂੰ ਇਹ 'ਚ ਕੋਈ ਫਰਕ ਨਹੀਂ ਪੈਂਦਾ ਹੈਗਾ। ਉਹ ਸ਼ੌਂਕ ਨੂੰ ਵੀ ਲਾ ਲੈਂਦਾ, ਉਹਨੂੰ ਘਾਟੇ ਦਾ ਵੀ ਕੋਈ ਦੁੱਖ ਨਹੀਂ, ਅਗਰ ਪੈਸੇ ਵੀ ਪੂਰੇ ਹੋ ਜਾਣਗੇ, ਉਹਨੂੰ ਕੋਈ ਦੁੱਖ ਨਹੀਂ। ਪਰ ਜਿਹੜਾ ਆਮ ਬੰਦਾ ਦੇਖੋ, ਕੋਈ ਕਿਸੇ ਤੋਂ 10 ਫੜਦਾ, ਕੋਈ ਕਿਸੇ 20 ਫੜ ਕੇ ਲਾਉਂਦਾ, ਉਹ ਸ਼ਾਇਦ ਸੋਚਦਾ ਵੀ ਮੈਂ 20 ਚੋਂ ਮੈਂ 30 ਕਮਾਵਾਂ ਖਨ ਦੂਜਾ ਤਾਂ ਇਹੀ ਸੋਚਦਾ ਨਾ। ਹੁਣ ਆਪਾਂ ਨੂੰ ਤਾਂ ਪਤਾ ਸਾਡੇ ਕੋਲ ਲੇਬਰ ਆ, ਖਰਚਾ ਵੀ ਪੈਣਾ, ਦੁਕਾਨ ਦੇ ਕਿਰਾਏ ਵੀ ਆ, ਹੋਰ ਵੀ ਆ, ਭੱਜ ਦੌੜ ਵੀ ਆ। ਪਰ ਨਵਾਂ ਬੰਦੇ ਦੀ ਸੋਚ ਕੁਛ ਹੋਰ ਹੁੰਦੀ ਹੈ। ਇਸ ਵਾਰ ਮਾਹੌਲ ਇੱਦਾਂ ਰਿਹਾ, 50-50 ਮਾਲ ਵਿਕਿਆ। ਦੇਖੋ, ਇਹ 'ਚ ਮੈਂ ਨਹੀਂ ਕਹਿੰਦਾ ਕਿ ਬਹੁਤ ਜ਼ਿਆਦਾ, ਨਹੀਂ, 50-50 ਰਿਹਾ। ਚਲੋ ਆਪਾਂ ਸੰਤੁਸ਼ਟ ਇਸ ਕਰਕੇ ਆਪਾਂ ਦੁਕਾਨਦਾਰ ਹਾਂ, ਆਪਾਂ ਤਾਂ ਫਿਰ ਵੀ ਇਹ ਚੀਜ਼ ਤੋਂ ਕੰਮ ਲੈ ਲਾਂਗੇ, ਆਪਣਾ ਤਾਂ ਸਰਕਲ ਬਣਿਆ ਵਾ। ਲੇਕਿਨ ਨਵੇਂ ਬੰਦੇ ਨੂੰ ਦਿੱਕਤ ਰਹਿੰਦੀ ਹੈ। ਕੋਈ ਅਗਰ ਮੇਰਾ ਵੀਰ ਭਾਈ, ਚਲੋ ਮੈਂ ਨਹੀਂ ਕਹਿੰਦਾ ਕਿਸੇ ਕੋਲ 10-20 ਨਹੀਂ ਹੈ ਜਾਂ ਹੈ, ਅੱਜ ਕੱਲ੍ਹ ਹਰੇਕ ਬੰਦੇ ਦਾ ਸਰਕਲ ਪੂਰਾ ਪੂਰਾ ਜੀ। ਆਪਾਂ ਖੁਦ ਕਹਿੰਦੇ ਜੀ ਆਪਣਾ ਸਰਕਲ ਆਈ ਚਲਾਈ ਆ, ਲੈਣ ਦੇਣ ਵਾਲਾ ਇੱਕ ਪਾਸੇ ਆ ਗਏ, ਦੂਏ ਪਾਸੇ ਦੇ ਦੇ। ਚਲੋ, ਪਰਮਾਤਮਾ ਸੁੱਖ ਰੱਖੇ ਹਰੇਕ ਦੇ, ਆਪਣੇ ਘਰੇ ਵਧੀਆ ਦੀਵਾਲੀ ਮਨਾਵੇ ਹਰੇਕ ਬੰਦਾ ਜਾ ਕੇ, ਇਹੀ ਅਰਦਾਸ ਕਰ ਸਕਦੇ ਹਾਂ ਜੀ। ਅਤੇ ਆਪਾਂ ਜੀ ਵਲੋਗ ਖਤਮ ਕਰ ਰਹੇ ਹਾਂ। ਆਪਣੇ ਬੰਬ ਆਪਾਂ ਅੰਦਰ ਰੱਖ ਲਏ ਸੀਗੇ, ਕਿਉਂਕਿ ਬਾਹਰ ਮੁੰਡੇ ਫਿਰ ਬੰਬ ਪਟਾਕੇ ਜ਼ਿਆਦਾ ਚਲਾਉਣ ਲੱਗੇ ਸੀਗੇ, ਫਿਰ ਕਿਆ ਫਾਇਦਾ ਕੋਈ ਸ਼ਰਾਰਤ ਉਹਦੇ, ਚੰਗੀ ਗੱਲ ਨਹੀਂ ਹੈਗੀ, ਇਸ ਕਰਕੇ ਆਪਾਂ ਸ਼ਟਰ ਲਾ ਲਿਆ ਸੀਗਾ। ਹੁਣ ਘਰ ਦੇ ਜੋਗੇ ਕੱਢ ਲਏ ਸੀ ਥੋੜ੍ਹਾ ਬਹੁਤਾ ਮਾਲ, ਅਤੇ ਆਪਾਂ ਕਰਨ ਲੱਗੇ ਵਲੋਗ ਖਤਮ ਜੀ। ਓਕੇ, ਬਾਏ, ਗੁੱਡ ਨਾਈਟ, ਮਿਲਦੇ ਹਾਂ ਕੱਲ੍ਹ, ਬੁੱਧਵਾਰ ਦਾ ਦਿਨ, ਦੇਖਦੇ ਹਾਂ ਜੀ ਕੱਲ੍ਹ ਦਾ ਕਿੱਦਾਂ ਰਹੇਗਾ ਪ੍ਰੋਗਰਾਮ।
ਉਹ ਬੜੇ ਨਾਲ।
ਇਹ ਟੇਢਾ ਜਿਹਾ ਹੋ ਗਿਆ।
ਛੱਡ ਦੇ, ਛੱਡ ਦੇ।
ਓ ਭਾਈ, हमने जाई छतरी पहली बार जिंदगी में। बस नीचे ਨੂੰ ਨਹੀਂ, ਉੱਪਰ ਨਹੀਂ ਬਾਬਾ, डर लग रहा।